ਸੁਖ ਹੋਵੈ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਗੁਰ ਪੂਰੈ ਹਰ ਨਾਮ ਦਿਰੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕਉ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹਮ ਅੰਧੜੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ ਜੀ। ਅੰਮ੍ਰਿਤ ਵੇਲੇ ਜੋ ਪਾਵਨ ਪਵਿੱਤਰ ਉਪਦੇਸ਼ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ, ਗੁਰੂ ਸਾਹਿਬ ਜੀ ਦੇ ਪਾਵਨ ਅੰਗ 696 ਅੰਗ ਦੇ ਉੱਪਰ ਜੈਤਸਰੀ ਰਾਗ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ ਹਨ ਜੀ। ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਆਬਾਦ ਕੀਤਾ। ਗੁਰੂ ਕੇ ਸਿੱਖ ਗੁਰੂ ਸਾਹਿਬ ਜੀ ਦੇ ਦੀਦਾਰ ਕਰਨ ਵਾਸਤੇ ਆਉਂਦੇ ਐ। ਗੁਰੂ ਸਾਹਿਬ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਹੇ ਬੈਠੇ। ਮਹਾਰਾਜ ਸਾਹਿਬ ਜੀ, ਸਿੱਖ ਆਏ, ਮਹਾਰਾਜ ਸਾਹਿਬ ਜੀ ਨੂੰ ਕਹਿੰਦੇ, ਸਤਿਗੁਰੂ ਜੀ, ਅਕਾਲ ਪੁਰਖ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਕਿਸ ਤਰ੍ਹਾਂ ਵਸਦਾ? ਤੁਸੀਂ ਕਹਿੰਦੇ ਹੋ ਕਿ ਨਾਮ ਜਪ ਕੇ ਪਾਰ ਉਤਾਰਾ ਹੋਣਾ ਹੈ, ਤੇ ਮਹਾਰਾਜ ਉਹ ਹਿਰਦੇ 'ਚ ਵਸਦਾ ਕਿਸ ਤਰ੍ਹਾਂ ਹੈ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ? ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਆਪਣੀ ਉਦਾਹਰਣ ਦੇ ਕੇ ਸਿੱਖ ਨੂੰ, ਸੰਗਤ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਐ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ, ਚਾਰਾਂ ਪਦਿਆਂ ਦਾ ਸ਼ਬਦ ਹੈ ਜੀ। ਰਾਗੀ ਸਿੰਘਾਂ ਨੂੰ ਪਹਿਲੇ ਘਰ ਸੁਰਤਾਲ ਵਿੱਚ ਗਾਇਨ ਕਰਨ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਅਦੁੱਤੀ ਬ੍ਰਹਮ ਇੱਕ ਹੈ।
ਸੱਚੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਬੜੇ ਸਰਲ ਤੇ ਸਪਸ਼ਟ ਜਿਹੇ ਅਰਥ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ ਕਿ ਸਾਡੇ ਹਿਰਦੇ ਵਿੱਚ ਉਹ ਪਰਮਾਤਮਾ ਦਾ ਰਤਨ ਨਾਮ ਵਸਿਆ। ਕਿਵੇਂ? ਗੁਰ ਹਾਥ ਧਰਿਓ ਮੇਰੇ ਮਾਥਾ। ਜਦੋਂ ਸਾਡੇ ਸਿਰ ਤੇ, ਮੱਥੇ ਤੇ ਗੁਰੂ ਸਾਹਿਬ ਨੇ ਆਪਣਾ ਮਿਹਰ ਦਾ ਹੱਥ ਰੱਖ ਦਿੱਤਾ, ਜਦੋਂ ਗੁਰੂ ਸਾਹਿਬ ਜੀ ਨੇ ਸਾਡੇ ਉੱਪਰ ਦਇਆ ਕੀਤੀ। ਹੁਣ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਜੀਵਨ ਜਿਸ ਨੇ ਪੜ੍ਹਿਆ ਹੋਵੇਗਾ ਜਾਂ ਸੁਣਿਆ ਹੋਵੇਗਾ, ਉਸ ਨੂੰ ਭਲੀ ਭਾਂਤ ਇਹ ਗੱਲ ਦਾ ਪਤਾ ਹੈ ਕਿ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਕਿਵੇਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਆਪਣੇ ਗਲ ਨਾਲ ਲਾ ਕੇ ਏਡੀਆਂ ਵੱਡੀਆਂ ਵਡਿਆਈਆਂ ਬਖਸ਼ ਦਿੰਦੇ ਆ। ਨਾਮ ਭਾਈ ਜੇਠਾ ਸੀ। ਲਾਹੌਰ ਦੀ ਚੂਨਾ ਮੰਡੀ ਦੇ ਵਿੱਚ ਜਨਮ ਹੁੰਦਾ ਹੈ। ਜਨਮ ਤੋਂ ਕੋਈ ਸਮੇਂ ਬਾਅਦ ਮਾਤਾ ਪਿਤਾ ਜੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸੰਸਾਰ ਤੋਂ ਚੜ੍ਹਾਈ ਕਰ ਜਾਂਦੇ, ਗਮਨ ਕਰ ਜਾਂਦੇ, ਇਕੱਲੇ ਰਹਿ ਜਾਂਦੇ ਆ। ਕੋਈ ਵੀ ਨਹੀਂ ਹੁੰਦਾ ਤੇ ਨਾ ਹੀ ਕੋਈ ਸ਼ਰੀਕੇ ਕਬੀਲੇ ਦੇ ਵਿੱਚੋਂ ਲਾਗੇ ਲਾਉਂਦਾ ਹੈ। ਫਿਰ ਨਾਨੀ ਜੀ ਲੈ ਆਉਂਦੇ ਬਾਸਰਕੇ ਦੀ ਧਰਤੀ ਤੇ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਸਥਾਨ ਹੈ ਨਾ, ਉੱਥੋਂ 7-8 ਕਿਲੋਮੀਟਰ ਥੋੜ੍ਹਾ ਹੋਰ ਅੱਗੇ ਨੂੰ ਜਾਈਏ ਲਹਿੰਦੇ ਵੱਲ ਨੂੰ, ਤੇ ਬਾਸਰਕੇ ਨਗਰ ਆਉਂਦਾ ਹੈ। ਉਹ ਬਾਸਰਕੇ ਨਗਰ ਦਾ ਬਹੁਤ ਸੋਹਣਾ ਇਤਿਹਾਸ ਹੈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਉੱਥੇ ਹੁੰਦਾ ਹੈ। ਤੇ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਦੀ ਪੁੱਤਰੀ ਬੀਬੀ ਅਮਰੋ ਦਾ ਵਿਆਹ ਕਾਰਜ ਜਿਹੜਾ ਸਹੁਰੇ ਪਿੰਡ ਉਹ ਬਾਸਰਕੇ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਅਸਥਾਨ, ਜਿੱਥੇ ਸੰਨ ਲਾਉਂਦੇ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰਦੇ ਹੈ। ਸੰਨ ਸਾਹਿਬ ਗੁਰਦੁਆਰਾ ਸਾਹਿਬ ਬਾਸਰਕੇ ਦੀ ਧਰਤੀ ਤੇ ਹੈ। ਤੇ ਇਸ ਤੋਂ ਵੱਧ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਨਾਨਕੇ ਪਿੰਡ ਉਹ ਬਾਸਰਕੇ ਦੀ ਧਰਤੀ ਹੈ। ਉੱਥੇ ਨਾਨੀ ਜੀ ਬਾਸਰਕੇ ਦੀ ਧਰਤੀ ਤੇ ਲੈ ਆਉਂਦੇ ਹੈ। ਘੁੰਗਣੀਆਂ ਵੇਚਿਆ ਕਰਦੇ ਸਨ, ਉਹਦੇ ਨਾਲ ਹੀ ਗੁਜ਼ਾਰਾ ਕਰਨਾ। ਤੇ ਇੱਕ ਦਿਨ ਇਸ ਤਰ੍ਹਾਂ ਹੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੀ ਨਜ਼ਰ ਪੈ ਗਈ ਤੇ ਗੁਰੂ ਸਾਹਿਬ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਜੇਠਾ ਜੀ ਨੂੰ ਨਾਲ ਲੈ ਜਾਂਦੇ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚਲੇ ਜਾਂਦੇ।
ਉੱਥੇ ਸੇਵਾ ਵਿੱਚ ਐਸਾ ਮਨ ਲੱਗ ਜਾਂਦਾ ਹੈ ਵੀ ਜਿਹੜੀ ਘੁੰਗਣੀ ਵਾਲੀ ਟੋਕਰੀ ਰੱਖ ਕੇ ਸੇਵਾ ਵਾਲੀ ਟੋਕਰੀ ਚੁੱਕ ਲੈਂਦੇ ਹੈ। ਬਾਉਲੀ ਸਾਹਿਬ ਦੀ ਸੇਵਾ ਚੱਲਦੀ ਹੁੰਦੀ ਹੈ। ਦਿਨ ਪਰ ਰਾਤ ਸੇਵਾ ਦੇ ਵਿੱਚ ਤਤਪਰ। ਐਸੀ ਸੇਵਾ ਕੀਤੀ ਕਿ ਮਾਤਾ ਜੀ ਕਹਿਣ ਲੱਗੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਭਾਨੀ ਵਾਸਤੇ ਵਰ ਲੱਭਣਾ ਹੈ। ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਵਰ ਕੈਸਾ ਹੋਵੇ? ਤੇ ਮਾਤਾ ਜੀ ਕਹਿੰਦੇ ਹੈ ਕਿ ਜਿਵੇਂ ਦਾ ਭਾਈ ਜੇਠਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਹੁਣ ਜੇਠੇ ਵਰਗਾ ਤੇ ਭਾਈ ਜੇਠਾ ਹੀ ਹੈ, ਇਹਦੇ ਵਰਗਾ ਸੰਸਾਰ ਦੇ ਉੱਤੇ ਹੋਰ ਹੈ ਕੋਈ ਨਹੀਂ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਨੇ ਜਿਹਦਾ ਕੋਈ ਨਹੀਂ ਸੀ ਨਾ, ਜਿਹਦਾ ਕੋਈ ਨਹੀਂ ਰਹਿ ਗਿਆ ਸੰਸਾਰ ਦੇ ਉੱਤੇ। ਬਜ਼ੁਰਗ ਮਾਈ ਸੀ, ਇੱਕ ਨਾਨੀ ਸੀ, ਉਹਦਾ ਵੀ ਕੋਈ ਆਸਰਾ ਜਿਵੇਂ ਕਹਿ ਲਈਏ ਘਰ ਦੇ ਵਿੱਚ ਗਰੀਬੀ ਦਾਅਵਾ ਸੀ। ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਨੇ ਗਲ ਨਾਲ ਲਾ ਕੇ ਬਾਦਸ਼ਾਹੀਆਂ ਦੇ ਦਿੱਤੀਆਂ। ਜਿਨ੍ਹਾਂ ਨੇ ਲਾਹੌਰ ਦੇ ਵਿੱਚ ਰੱਖਿਆ ਨਹੀਂ, ਆਪਣੇ ਕੋਲ ਸਾਂਭ ਨਹੀਂ ਕੀਤੀ। ਜਿਸ ਦਿਨ ਭਾਈ ਜੇਠਾ ਗੁਰੂ ਰਾਮਦਾਸ ਸਾਹਿਬ ਬਣ ਗਿਆ, ਲਾਹੌਰ ਦੀ ਧਰਤੀ ਤੋਂ ਆ ਕੇ ਨਮਸਕਾਰਾਂ ਕਰਦੇ ਤੇ ਕਹਿੰਦੇ ਸਾਡਾ ਭਤੀਜਾ, ਇਹ ਸਾਡਾ ਭਰਾ ਹੈ। ਧੰਨ ਗੁਰੂ ਅਮਰ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ, ਸਾਡੇ ਹਿਰਦੇ 'ਚ ਪਰਮਾਤਮਾ ਦਾ ਨਾਮ ਵਸਿਆ। ਕਿਵੇਂ? ਗੁਰ ਹਾਥ ਧਰਿਓ ਮੇਰੇ ਮਾਥਾ, ਸਾਡੇ ਮੱਥੇ ਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਆਪਣਾ ਮਿਹਰ ਦਾ ਹੱਥ ਰੱਖ ਦਿੱਤਾ, ਐਸੀਆਂ ਬਖਸ਼ਿਸ਼ਾਂ ਕਰ ਦਿੱਤੀਆਂ। ਫਿਰ ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਜਨਮਾਂ ਜਨਮਾਂਤਰਾਂ ਦੇ ਵੱਡੇ ਗਾੜ੍ਹੇ ਦੁੱਖ ਲਹਿ ਗਏ। ਜੋ ਵੀ ਦੁੱਖ ਸਨ, ਭਾਵੇਂ ਉਹ ਮਾਤਾ ਪਿਤਾ ਦੇ ਸੰਸਾਰ ਤੋਂ ਜਾਣ ਦਾ ਦੁੱਖ ਸੀ, ਭਾਵੇਂ ਉਹ ਘਰ ਦੇ ਵਿੱਚ ਗਰੀਬੀ ਦਾਅਵੇ ਦਾ ਦੁੱਖ ਸੀ, ਬੇਘਰ ਹੋਣ ਦਾ ਦੁੱਖ ਸੀ। ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਿਆ, ਫਿਰ ਸਾਰੇ ਦੁੱਖ ਦੂਰ ਕਰ ਦਿੱਤੇ। ਗੁਰੂ ਅਮਰਦਾਸ ਸਾਹਿਬ ਵਰਗੇ ਪਿਤਾ ਮਿਲ ਗਏ, ਬਖਸ਼ਿਸ਼ਾਂ ਹੋ ਗਈਆਂ। ਫੇਰ ਨਮਸਕਾਰਾਂ ਹੋਣ ਲੱਗੀਆਂ ਸੰਸਾਰ ਦੀਆਂ। ਫਿਰ ਗੁਰ ਨਾਮ ਦਿਓ ਰਿਨ ਲਾਥਾ, ਚਾਰ ਤਰ੍ਹਾਂ ਦਾ ਰਿਣ ਜਿਹੜਾ ਦੰਡ, ਉਹ ਵੀ ਲਹਿ ਗਿਆ। ਲੋਕ ਦੰਡ, ਰਾਜ ਦੰਡ, ਪਿੱਤਰੀ ਦੰਡ ਤੇ ਦੇਵ ਦੰਡ। ਲੋਕ ਦੰਡ ਹੁੰਦਾ ਲੋਕਾਂ ਦੁਆਰਾ ਸਜ਼ਾ ਦੇ ਦੇਣੀ, ਤੇ ਰਾਜ ਦੰਡ ਹੁੰਦਾ ਕਿਸੇ ਰਾਜੇ ਹਕੂਮਤ ਦੁਆਰਾ ਸਜ਼ਾ ਦੇਣੀ। ਪਿੱਤਰੀ ਦੰਡ ਹੁੰਦਾ ਹੈ ਵੀ ਪਿੱਤਰਾਂ ਦੀ ਪੂਜਾ ਨਾ ਕਰਨੀ ਤੇ ਮਨ ਵਿੱਚ ਵਹਿਮ ਪੈਦਾ ਹੋ ਜਾਣਾ ਵੀ ਮੇਰੇ ਘਰ, ਮੇਰੇ ਤੇ ਤਾਂ ਕਸ਼ਟ ਆਉਂਦੇ ਆ, ਮੇਰੇ ਪਿੱਤਰ ਕਹਿੰਦੇ ਮੈਨੂੰ ਪੂਜ। ਦੇਵ ਦੰਡ ਹੁੰਦਾ ਦੇਵਤਿਆਂ ਦੀ ਪੂਜਾ ਨਾ ਕਰਨੀ ਤੇ ਮਨ 'ਚ ਭਰਮ ਆ ਜਾਣਾ ਵੀ ਸ਼ਾਇਦ ਤਾਂ ਮੇਰੇ ਤੇ ਦੁੱਖ ਆਇਆ।
ਸਤਿਗੁਰੂ ਕਹਿੰਦੇ ਹੁਣ ਨਾ ਕੋਈ ਆਮ ਬੰਦਾ, ਨਾ ਕੋਈ ਹਕੂਮਤ ਦਾ ਰਾਜਾ, ਨਾ ਕੋਈ ਪਿੱਤਰ, ਨਾ ਕੋਈ ਦੇਵਤਾ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦੇ ਸਕਦਾ, ਕਿਉਂਕਿ ਸਾਡੇ ਸਿਰ ਦੇ ਉੱਤੇ ਗੁਰੂ ਸਾਹਿਬ ਨੇ ਆਪਣਾ ਮਿਹਰ ਦਾ ਹੱਥ ਰੱਖ ਦਿੱਤਾ ਹੈ। ਸਾਰੇ ਡਰ ਲਹਿ ਗਏ, ਸਾਰੇ ਭਰਮ ਨਿਕਲ ਗਏ ਹਿਰਦੇ ਦੇ ਵਿੱਚੋਂ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਮਨ ਨੂੰ ਸੰਬੋਧਿਤ ਹੋ ਕੇ ਆਪਾਂ ਨੂੰ ਕਹਿੰਦੇ ਆ ਕਿ ਭਾਈ ਤੁਸੀਂ ਵੀ ਆਪਣੇ ਮਨ ਨੂੰ ਇਹ ਗੱਲ ਆਖੋ ਕਿ ਮੇਰਿਆ ਮਨਾ ਭਜ ਰਾਮ ਨਾਮ ਸਭ ਅਰਥਾ, ਪਰਮਾਤਮਾ ਜਿਹੜਾ ਸਾਰਿਆਂ ਚ ਰਮਿਆ ਉਹਦੇ ਨਾਮ ਨੂੰ ਜਪਣਾ ਕਰ। ਅਰਥਾ ਦਾ ਭਾਵ ਮਹਾਰਾਜ ਕਹਿੰਦੇ ਉਹ ਸਾਰਿਆਂ ਪਦਾਰਥਾਂ ਦਾ ਮਾਲਕ ਹੈ। ਜੇ ਤੈਨੂੰ ਦੁਨੀਆ ਦੇ ਸਾਰੇ ਪਦਾਰਥ ਚਾਹੀਦੇ ਆ ਨਾ, ਜਦੋਂ ਕਹਿੰਦਾ ਮੈਨੂੰ ਸਭ ਕੁਝ ਪ੍ਰਾਪਤ ਹੋ ਜਾਏ, ਤੇ ਮਹਾਰਾਜ ਕਿਰਪਾ ਕਰਦੇ ਫਿਰ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ। ਉਸ ਪਰਮਾਤਮਾ ਦੇ ਨਾਮ ਦੇ ਵਿੱਚ ਐਸੀਆਂ ਬਖਸ਼ਿਸ਼ਾਂ ਹੈ, ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ। ਮਹਾਰਾਜ ਕਹਿੰਦੇ ਫਿਰ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਫਿਰ ਜਿਹੜਾ ਉਹਦਾ ਬਣ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਉਹਦਾ ਹੋ ਜਾਂਦਾ ਜਿਹੜਾ ਪਰਮਾਤਮਾ ਨਾਲ ਜੁੜ ਗਿਆ। ਸਤਿਗੁਰੂ ਜੀ ਦੀ ਬਖਸ਼ਿਸ਼ ਐਸੀ ਵਰਤਦੀ ਹੈ, ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ ਕਿ ਪੂਰਨ ਗੁਰੂ ਸਾਹਿਬ ਜੀ ਨੇ ਸਾਨੂੰ ਨਾਮ ਦ੍ਰਿੜ ਕਰਵਾ ਦਿੱਤਾ ਪਰਮਾਤਮਾ ਦਾ, ਕਿ ਨਾਮ ਜਪਣਾ ਹੈ। ਉਠਤ ਬੈਠਤ ਸੋਵਤ ਜਾਗਤ ਧਿਆਈਐ ਸਗਲ ਅਵਰ ਦਾ ਜੀਉ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਸਾਰੀ ਉਮਰ ਹੀ ਪਰਮਾਤਮਾ ਦਾ ਨਾਮ ਧਿਆਉਣਾ ਹੈ। ਸਾਨੂੰ ਪੂਰਨ ਗੁਰੂ ਸਾਹਿਬ ਜੀ ਨੇ ਦ੍ਰਿੜ ਕਰਾਇਆ ਹੈ ਤੇ ਦੱਸਿਆ ਹੈ ਕਿ ਬਿਨ ਨਾਵੈ ਜੀਵਨ ਬਿਰਥਾ। ਨਾਮ ਤੋਂ ਬਿਨਾਂ ਸੰਸਾਰ ਦੇ ਵਿੱਚ ਜਿਉਣਾ ਵਿਅਰਥ ਹੈ। ਨਾਮ ਤੋਂ ਬਿਨਾਂ ਜੀਵਨ ਬਤੀਤ ਕਰਨਾ ਵਿਅਰਥ ਹੈ। ਗੁਰੂ ਸਾਹਿਬ ਦਇਆ ਕਰਦੇ ਹੈ, ਏਕ ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਅਉਧ ਬਿਰਥਾ ਆਨੰਦ। ਨਾਮ ਤੋਂ ਬਿਨਾਂ ਕੋਈ ਕਰੋੜਾਂ ਸਾਲ ਜੀ ਲਏ ਤੇ ਸਾਰੀ ਉਮਰ ਵਿਅਰਥ ਹੈ। ਪਾਤਸ਼ਾਹ ਕਹਿੰਦੇ ਏਕ ਨਿਮਖ ਗੋਬਿੰਦ ਭਗਤ ਕਰ, ਤਉ ਸਦਾ ਸਦਾ ਜੀਵਾਨੰਦ। ਜੇ ਇੱਕ ਨਿਮਖ ਗੋਬਿੰਦ ਪਰਮਾਤਮਾ ਦੀ ਭਗਤੀ ਕਰ ਲਈ, ਮਹਾਰਾਜ ਕਹਿੰਦੇ ਸਦਾ ਸਦਾ ਵਾਸਤੇ ਮਨੁੱਖ ਜਿਉਂਦਾ ਹੋ ਜਾਂਦਾ ਹੈ। ਗੁਰੂ ਦੇ ਸ਼ਰਨ ਵਿੱਚ ਆਉਣ ਤੋਂ ਬਿਨਾਂ, ਗੁਰੂ ਵਾਲੇ ਬਣਨ ਤੋਂ ਬਿਨਾਂ ਮਹਾਰਾਜ ਕਹਿੰਦੇ ਜਿਹੜਾ ਜੀਵਨ ਬਤੀਤ ਕਰਨਾ ਹੈ ਨਾ, ਤੇ ਸਤਿਗੁਰੂ ਕਹਿੰਦੇ ਉਹ ਵਿਅਰਥ ਹੈ। ਤੇ ਜਿਉਣ ਦੀ ਆਸ ਰੱਖਣੀ ਵੀ ਵਿਅਰਥ ਹੈ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਕਿਸੇ ਨੂੰ 100 ਫਟਕਾਰ ਇਕੱਠੀ ਪਾਉਣੀ ਹੋਵੇ ਤੇ ਇੱਕ ਲਾਹਨਤ ਸ਼ਬਦ ਵਰਤਿਆ ਜਾਂਦਾ ਹੈ।
ਤੇ ਕਿਸੇ ਨੂੰ 100 ਲਾਹਣਤਾਂ ਇਕੱਠੀਆਂ ਪਾਉਣੀਆਂ ਹੋਣ ਤੇ ਇੱਕ ਵਾਰੀ ਧ੍ਰਿਗ ਕਹਿ ਦਿੱਤਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸੱਚੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਨਾ ਆਉਂਦਾ, ਧ੍ਰਿਗ ਜੀਵੈ। ਮਹਾਰਾਜ ਕਹਿੰਦੇ ਉਹਦਾ ਜਿਉਣਾ ਧ੍ਰਿਗ ਹੈ, ਧ੍ਰਿਗ ਜੀਵਾਸ, ਤੇ ਸੰਸਾਰ ਦੇ ਵਿੱਚ ਜਿਉਣ ਦੀ ਆਸ ਰੱਖਣੀ ਉਹਦੇ ਵਾਸਤੇ ਧ੍ਰਿਗ ਹੈ। ਜਿਹੜਾ ਸੱਚੇ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਹੈ, ਜਿਹੜਾ ਨਿਗੁਰਾ ਤੁਰਿਆ ਫਿਰਦਾ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਮਹਾਰਾਜ ਕਹਿੰਦੇ ਨਿਗੁਰੇ ਬੰਦੇ ਦਾ ਨਾਂ ਲੈਣਾ ਬੁਰਾ ਹੈ, ਤੇ ਸੱਚੇ ਗੁਰੂ ਦੇ ਬਾਅਦੋਂ ਗੁਰ ਕੋਈ ਨਹੀਂ ਹੈ। ਤੇ ਸਿੱਖ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਪਕੜਾਇਆ। ਜੇ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਭੁੱਲ ਕੇ ਹੋਰ ਦੇਹ ਧਾਰੀਆਂ ਮੜ੍ਹੀਆਂ ਮਸਾਨਾਂ ਦੇ ਉੱਤੇ ਜਾ ਕੇ ਨੱਕ ਰਗੜਦਾ ਫਿਰੇ, ਤੇ ਫਿਰ ਇਸ ਤੋਂ ਵੱਧ ਧ੍ਰਿਗ ਜੀਵਨ ਕਿਵੇਂ ਹੋ ਸਕਦਾ ਹੈ? ਇਸ ਤੋਂ ਵੱਧ ਜੀਵਨ ਦੇ ਉੱਤੇ ਧ੍ਰਿਗ ਕਿਸ ਤਰ੍ਹਾਂ ਹੋ ਸਕਦੀ ਹੈ? ਪਤਾ ਵੀ ਹੈ ਮੇਰਾ ਗੁਰੂ ਕੌਣ ਹੈ, ਫਿਰ ਵੀ ਛੱਡ ਕੇ ਤੇ ਮਹਾਰਾਜ ਕਿਰਪਾ ਕਰਦੇ ਗੁਰਬਾਣੀ ਵਿੱਚ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਹੱਥ ਵਿੱਚ ਦੀਵਾ ਫੜ ਕੇ ਤੇ ਫਿਰ ਖੂਹ ਦੇ ਵਿੱਚ ਡਿੱਗਦਾ ਪਿਆ ਹੈ। ਸਭ ਕੁਝ ਪਤਾ ਹੈ ਮਨ ਨੂੰ, ਫਿਰ ਵੀ ਔਗਣ ਕਰਦਾ ਹੈ। ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਫੜਾਇਆ ਹੈ ਕਿ ਇਹਨਾਂ ਤੋਂ ਬਿਨਾਂ ਹੋਰ ਕਿਸੇ ਨੂੰ ਗੁਰੂ ਨਹੀਂ ਮੰਨਣਾ, ਤੇ ਫਿਰ ਵੀ ਬੰਦਾ ਸੰਸਾਰ ਦੇ ਵਿੱਚ ਔਗਣ ਕਰਦਾ ਹੈ, ਦੇਹ ਧਾਰੀਆਂ ਨੂੰ ਗੁਰੂ ਮੰਨੀ ਬੈਠਾ। ਇਹ ਤੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਦਇਆ ਕਰਦੇ ਐ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ, ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਸਤਿਗੁਰੂ ਦਇਆ ਕਰਦੇ ਕਿ ਗੁਰੂ ਤੇ ਬਿਨਾਂ, ਗੁਰੂ ਦੀ ਸ਼ਰਨ ਦੇ ਵਿੱਚ ਜਿਹੜਾ ਨਹੀਂ ਹੈ, ਬਿਨ ਗੁਰ ਮੂੜ ਭਏ ਹੈ ਮਨਮੁਖ, ਮਹਾਰਾਜ ਕਹਿੰਦੇ ਉਹ ਮਨਮੁਖ ਮੂਰਖ ਨੇ, ਉਹ ਮੂਰਖ ਹੋ ਗਏ ਜਿਹੜੇ ਗੁਰੂ ਤੋਂ ਬਿਨਾਂ ਜੀਵਨ ਬਤੀਤ ਕਰਦੇ ਪਏ, ਮਨ ਪਿੱਛੇ ਲੱਗਣ ਵਾਲੇ। ਤੇ ਮੋਹ ਮਾਇਆ ਨਿਤ ਫਾਥਾ, ਤੇ ਮਹਾਰਾਜ ਕਹਿੰਦੇ ਉਹ ਨਿਤਾ ਪ੍ਰਤੀ ਮੋਹ ਮਾਇਆ ਦੇ ਵਿੱਚ ਫਸੇ ਹੋਏ ਆ। ਦੇਹ ਧਾਰੀਆਂ ਦੀ ਸੰਗਤ ਕਰਕੇ ਕਿੰਨੇ ਕੁ ਮਹਾਂਪੁਰਖ ਪੈਦਾ ਹੁੰਦੇ ਆ, ਦੇਹ ਧਾਰੀਆਂ ਦੀ ਸੰਗਤ ਕਰਕੇ ਅੱਜ ਤੱਕ ਕਿੰਨੇ ਕੁ ਸਾਧੂ ਪੈਦਾ ਹੋਏ ਆ। ਜੇ ਸੰਤ ਮਹਾਂਪੁਰਖ ਕੋਈ ਤਤਵੇਤਾ ਬ੍ਰਹਮ ਗਿਆਨੀ ਪੈਦਾ ਕਰਨਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਤੇ ਚੱਲ ਕੇ ਸੰਤ ਪੁਣਾ ਪ੍ਰਾਪਤ ਕੀਤਾ ਜਾ ਸਕਦਾ। ਮਹਾਰਾਜ ਸਾਹਿਬ ਜੀਆਂ ਦਾ ਉਪਦੇਸ਼ ਜਿਨ੍ਹਾਂ ਨੇ ਜੀਵਨ ਦੇ ਵਿੱਚ ਕਮਾਇਆ ਹੈ, ਤੇ ਜੇ ਦੇਹ ਧਾਰੀਆਂ ਦੀ ਗੱਲ ਕਰੀਏ ਤੇ ਉਹ ਕੇਵਲ ਆਪਣੇ ਤੱਕ ਸੀਮਤ ਰੱਖਣਗੇ, ਉਹ ਨਹੀਂ ਚਾਹੁਣਗੇ ਸਾਡੇ ਵਰਗਾ ਕੋਈ ਦੂਜਾ ਪੈਦਾ ਹੋ ਜਾਏ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਵਡਿਆਈਆਂ ਆਪਣੇ ਕੋਲ ਨਹੀਂ ਰੱਖਦੇ, ਸਤਿਗੁਰੂ ਆਪਣੇ ਪਿਆਰਿਆਂ ਨੂੰ ਵਡਿਆਈਆਂ ਦਿੰਦੇ ਐ। ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਨਮਸਕਾਰਾਂ ਹੁੰਦੀਆਂ ਨਾ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਬੈਠੇ ਐ, ਉਸੇ ਚਾਰ ਦੁਆਰੀ ਦੇ ਵਿੱਚ ਆ ਕੇ ਕੋਈ ਉਹਨਾਂ ਨੂੰ ਪੂਜਣ ਵਾਲਾ ਮਹਾਂਪੁਰਖ ਬਹਿ ਜਾਏ ਤੇ ਸੰਗਤਾਂ ਉਹਨੂੰ ਵੀ ਨਮਸਕਾਰਾਂ ਕਰਨ ਲੱਗ ਪੈਂਦੀਆਂ ਵੀ ਇਹਨਾਂ ਨੇ ਗੁਰੂ ਸਾਹਿਬ ਦਾ ਨਾਮ ਧਿਆਇਆ ਹੈ, ਇਹਨਾਂ ਨੇ ਉਪਦੇਸ਼ ਜੀਵਨ ਦੇ ਵਿੱਚ ਕਮਾਇਆ ਹੈ। ਕਿਉਂਕਿ ਆਪਣੇ ਪਿਆਰਿਆਂ ਨੂੰ ਵਡਿਆਈਆਂ ਗੁਰੂ ਸਾਹਿਬ ਆਪ ਦਿੰਦੇ ਐ, ਆਪ ਬਖਸ਼ਿਸ਼ਾਂ ਕਰਦੇ ਐ। ਤੇ ਕੋਈ ਸੰਸਾਰ ਦੇ ਉੱਤੇ ਐਸਾ ਹੋਰ ਗੁਰੂ ਨਹੀਂ ਹੈ ਜਿਹੜਾ ਆਪਣੇ ਵਰਗੀਆਂ ਵਡਿਆਈਆਂ ਆਪਣੇ ਸੇਵਕ ਨੂੰ, ਸਿੱਖ ਨੂੰ ਦੇ ਦੇ। ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਹਿੱਸੇ, ਇਸ ਘਰ ਦੇ ਹਿੱਸੇ ਇਹ ਬਖਸ਼ਿਸ਼ਾਂ ਆਈਆਂ। ਜਿਹੜਾ ਝੁਕ ਜਾਂਦਾ ਹੈ, ਉਹ ਬਖਸ਼ਿਸ਼ਾਂ ਪ੍ਰਾਪਤ ਕਰ ਲੈਂਦਾ ਹੈ। ਤਿਨ ਸਾਧੂ ਚਰਨ ਨਾ ਸੇਵੇ ਕਬਹੂ। ਮਹਾਰਾਜ ਕਹਿੰਦੇ ਮਨਮੁਖ ਤੇ ਨਿਗੁਰਿਆਂ ਨੇ ਕਦੇ ਸਾਧੂਆਂ ਦੇ ਚਰਨਾਂ ਦੀ ਸੇਵਾ ਨਹੀਂ ਕੀਤੀ। ਤਿਨ ਸਭ ਜਨਮ ਅਕਾਥਾ, ਤੇ ਸਾਰਾ ਜਨਮ ਮਹਾਰਾਜ ਕਹਿੰਦੇ ਉਹਨਾਂ ਨੇ ਐਵੇਂ ਗਵਾ ਲਿਆ, ਵਿਅਰਥ। ਨਾ ਕਦੇ ਸਾਧੂ ਦੀ ਸੇਵਾ ਕੀਤੀ, ਨਾ ਕਦੇ ਪਰਮਾਤਮਾ ਦਾ ਨਾਮ ਜਪਿਆ, ਨਾ ਗੁਰੂ ਸਾਹਿਬ ਦੇ ਉਪਦੇਸ਼ ਦੇ ਅਨੁਸਾਰ ਚੱਲੇ। ਕਬੀਰ ਜਹ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ, ਭੂਤ ਬਸੈ ਤਿਨ ਮਾਹਿ। ਜਿੱਥੇ ਸਾਧੂ ਦੀ ਸੇਵਾ ਨਹੀਂ, ਰੱਬ ਦਾ ਸਿਮਰਨ ਨਹੀਂ, ਮਹਾਰਾਜ ਕਹਿੰਦੇ ਉਹ ਘਰ ਸ਼ਮਸ਼ਾਨ ਭੂਮੀ ਹੈ ਤੇ ਰਹਿਣ ਵਾਲੇ ਭੂਤ ਨੇ ਹੈ ਘਰ ਦੇ ਵਿੱਚ। ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਵੀ ਸੇਵਾ ਕਰਨੀ ਲਾਜ਼ਮੀ ਹੈ ਪਰਮਾਤਮਾ ਦੇ ਪਿਆਰਿਆਂ ਦੀ, ਫੇਰ ਹੀ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਅੱਗੇ ਸਤਿਗੁਰੂ ਦਇਆ ਕਰਦੇ, ਮੋ ਕਉ ਕੀਜੈ ਦਾਸ ਦਾਸ ਦਾਸਨ ਕੋ, ਜਿਨ ਸਾਧੂ ਚਰਨ ਸਾਧ ਪਗ ਸੇਵੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸਾਧੂਆਂ ਦੇ ਚਰਨਾਂ ਦੀ, ਸਾਧੂਆਂ ਦੇ ਪੈਰਾਂ ਦੀ ਸੇਵਾ ਕੀਤੀ ਹੈ, ਤਿਨ ਸਫਲਿਓ ਜਨਮ ਸਨਾਥਾ। ਮਹਾਰਾਜ ਕਹਿੰਦੇ ਉਹਨਾਂ ਦਾ ਜਨਮ ਸਫਲਾ ਹੋ ਗਿਆ ਤੇ ਉਹ ਸਨਾਥ ਭਾਵ ਮਾਲਕ ਵਾਲੇ ਹੋ ਗਏ, ਉਹ ਅਨਾਥ ਨਹੀਂ ਰਹੇ, ਉਹ ਮਾਲਕ ਵਾਲੇ ਹੋ ਗਏ, ਉਹਨਾਂ ਨੂੰ ਉਹਨਾਂ ਦਾ ਨਾਥ ਮਿਲ ਗਿਆ, ਜਿਨ੍ਹਾਂ ਨੇ ਸੱਚੇ ਸਾਧੂ ਦੇ ਚਰਨ ਦੀ ਸੇਵਾ ਕੀਤੀ ਤੇ ਸਾਧੂ ਦੇ ਚਰਨੀਂ ਲੱਗੇ ਹੈ। ਮੋ ਕਉ ਕੀਜੈ ਦਾਸ ਦਾਸ ਦਾਸਨ ਕੋ। ਮਹਾਰਾਜ ਕਿਰਪਾ ਕਰਦੇ ਕਿ ਸਾਨੂੰ ਆਪਣੇ ਦਾਸਾਂ ਦੇ ਦਾਸਾਂ ਦੇ ਦਾਸ ਬਣਾ ਲਓ। ਬੇਨਤੀ ਕਰਨੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ। ਗੁਰੂ ਰਾਮਦਾਸ ਸਾਹਿਬ ਕਹਿੰਦੇ ਇਸ ਤਰ੍ਹਾਂ ਕਰ, ਇੰਨਾ ਝੁਕ ਜਾ, ਆਪਣੇ ਮਨ ਦੇ ਵਿੱਚੋਂ ਮੈਂ ਕੱਢ ਦੇ, ਮਨ ਦੇ ਵਿੱਚੋਂ ਇਹ ਗੱਲ ਕੱਢ ਦੇ ਕਿ ਮੈਂ ਬਹੁਤਾ ਉੱਚਾ ਹਾਂ, ਮੇਰੇ ਵਰਗਾ ਸਿਆਣਾ ਕੋਈ ਨਹੀਂ ਹੈ। ਆਪਣੇ ਆਪ ਨੂੰ ਮਿੱਟੀ ਤੋਂ ਵੀ ਜਿਹੜਾ ਨੀਵਾਂ ਬਣਾ ਕੇ ਗੁਰੂ ਚਰਨਾਂ ਦੇ ਵਿੱਚ ਝੁਕ ਤੇ ਕਹਿ, ਮੋ ਕਉ ਕੀਜੈ ਦਾਸ ਦਾਸ ਦਾਸਨ ਕੋ। ਮਹਾਰਾਜ ਕਿਰਪਾ ਕਰੋ ਸਾਡੇ ਤੇ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦੇ ਦਾਸ ਬਣਾ ਦਿਓ ਸਾਨੂੰ, ਸਾਡੇ ਤੇ ਐਸੀ ਕਿਰਪਾ ਕਰੋ। ਇੱਕ ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਜੁੜਿਆ ਹੋਇਆ, ਉਹ ਦਾਸ ਗੁਰੂ ਸਾਹਿਬ ਦਾ। ਅੱਗੇ ਜੋ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਕਿਸੇ ਸੰਤ ਦੀ ਸੰਗਤ ਕਰਨ ਵਾਲਾ ਹੈ, ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਉਣ ਵਾਲਾ ਹੈ। ਮਹਾਰਾਜ ਕਹਿੰਦੇ ਇੰਨਾ ਝੁਕ ਜਾ ਗੁਰੂ ਸਾਹਿਬ ਦੇ ਅੱਗੇ, ਬੇਨਤੀ ਕਰ, ਮਹਾਰਾਜ ਜਿਹੜਾ ਤੁਹਾਡੇ ਘਰ ਦੇ ਵਿੱਚ ਤੁਹਾਡੇ ਦਾਸਾਂ ਦੇ ਦਾਸਾਂ ਦੇ ਦਾਸਾਂ ਦੀ ਚਰਨਾਂ ਦੀ ਸੇਵਾ ਕਰਨ ਵਾਲਾ ਹੈ ਨਾ, ਸਾਨੂੰ ਉਹਨਾਂ ਦਾ ਦਾਸ ਬਣਾ ਦਿਓ। ਹਰ ਦਇਆ ਧਾਰ ਜਗਨਾਥਾ, ਜਗਤ ਦੇ ਮਾਲਕ ਸਾਡੇ ਤੇ ਇੰਨੀ ਦਇਆ ਕਰੋ, ਸਾਡੇ ਤੇ ਐਸੀ ਕਿਰਪਾ ਕਰੋ। ਹਮ ਅੰਧਲੇ ਗਿਆਨਹੀਨ ਅਗਿਆਨੀ, ਅਸੀਂ ਅਗਿਆਨ ਦੇ ਵਿੱਚ ਅੰਨੇ ਹੈ, ਗਿਆਨ ਤੋਂ ਹੀਣੇ ਹੈ, ਸਾਡੇ ਕੋਲ ਗਿਆਨ ਰੂਪੀ ਨੇਤਰ ਨਹੀਂ ਹੈ। ਕਿਉ ਚਾਲੈ ਮਾਰਗ ਪੰਥਾ, ਤੇ ਤੁਹਾਡਾ ਜਿਹੜਾ ਮਾਰਗ ਉਹਦੇ ਤੇ ਚੱਲਣ ਵਾਸਤੇ ਗਿਆਨ ਵਾਲੇ ਨੇਤਰ ਚਾਹੀਦੇ, ਅਸੀਂ ਅਗਿਆਨੀ ਹੈ ਤੇ ਕਿਵੇਂ ਚੱਲ ਸਕਦੇ ਇਸ ਮਾਰਗ ਦੇ ਉੱਤੇ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਸਾਨੂੰ ਅੰਨਿਆਂ ਨੂੰ ਆਪਣਾ ਉਪਦੇਸ਼ ਰੂਪੀ ਪੱਲਾ ਪਕੜਾ ਦਿਓ, ਅੰਚਲ ਦੇ ਦਿਓ। ਜਨ ਨਾਨਕ ਚੱਲਹਿ ਮਲੰਥਾ, ਤਾਂ ਜੋ ਕਿ ਅਸੀਂ ਤੁਹਾਡੇ ਪੱਲੇ ਨੂੰ ਪਕੜ ਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਸਕੀਏ, ਉਸ ਦੇ ਮਾਰਗ ਦੇ ਉੱਤੇ ਚੱਲ ਸਕੀਏ। ਸਤਿਗੁਰੂ ਸਾਡੇ ਤੇ ਕਿਰਪਾ ਕਰੋ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਾਨੂੰ ਆਪਣੇ ਪੱਲੇ ਨਾਲ ਲਾ ਲਿਓ ਪਾਤਸ਼ਾਹ, ਤਾਂ ਜੋ ਕਿ ਸਾਡਾ ਸੰਸਾਰ ਤੋਂ ਪਾਰ ਉਤਾਰਾ ਹੋ ਜਾਏ। ਐਸੀ ਗੁਰੂ ਰਾਮਦਾਸ ਸਾਹਿਬ ਕਹਿੰਦੇ, ਸਿੱਖੋ ਬੇਨਤੀ ਕਰੋ ਤੇ ਗੁਰੂ ਸਾਹਿਬ ਦਾ ਆਸਰਾ ਤੱਕੋ। ਮਹਾਰਾਜ ਸਾਹਿਬ ਜਿਸ ਦਿਨ ਸਿਰ ਤੇ ਹੱਥ ਰੱਖ ਦੇਣਗੇ, ਹਿਰਦੇ 'ਚ ਪਰਮਾਤਮਾ ਦਾ ਨਾਮ ਪ੍ਰਗਟ ਹੋ ਜਾਏਗਾ, ਵਸ ਜਾਏਗਾ। ਗੁਰੂ ਸਾਹਿਬ ਜੀ ਨੇ ਕਿਰਪਾ ਕਰਨੀ ਹੈ, ਲਾਜ਼ਮੀ ਹੈ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾਉਣਾ। ਸਤਿਗੁਰੂ ਆਪਾਂ ਸਾਰਿਆਂ ਨੂੰ ਉਪਦੇਸ਼ ਨੂੰ ਜੀਵਨ ਵਿੱਚ ਕਮਾਉਣ ਦੀ ਸੋਝੀ ਬਖਸ਼ਿਸ਼ ਕਰਨ, ਹਿਰਦਿਆਂ ਦੇ ਵਿੱਚ ਗੁਰੂ ਸਾਹਿਬ ਦਾ ਉਪਦੇਸ਼ ਵਸੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪੱਲਾ ਪਕੜੀਏ, ਭਵ ਸਾਗਰ ਤੋਂ ਪਾਰ ਉਤਰੀਏ ਜੀ। ਅੰਮ੍ਰਿਤ ਵੇਲਾ ਨਿਤ ਨੇਮ ਰਹਿਤ ਵਾਲੇ ਜੀਵਨ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ, ਸਰਬੱਤ ਦਾ ਭਲਾ ਕਰਨ ਜੀ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਬੇਅੰਤ ਭੁੱਲਾਂ ਹੋਈਆਂ, ਗੁਰੂ ਸਾਹਿਬ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਝੁਕਾਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।